ਚਲੋ ਜੀ।
ਪੰਜਾਬ ਦੇ ਵਿੱਚ ਬਹੁਤ ਵੱਡੀ ਜਿਹੜੀਆਂ ਤਰਾਸਦੀ ਆਈ ਹੈ ਪਾਣੀ ਦੀ, ਉਹ ਬਹੁਤ ਜ਼ਿਆਦਾ ਨੁਕਸਾਨ ਵੀ ਕੀਤਾ, ਫਸਲਾਂ ਦਾ ਨੁਕਸਾਨ ਵੀ ਕੀਤਾ, ਘਰਾਂ ਦਾ ਨੁਕਸਾਨ ਵੀ ਕੀਤਾ। ਖਾਸ ਤੌਰ ਤੇ ਜਿਹੜੇ ਗਰੀਬ ਸੀ, ਜਿਨ੍ਹਾਂ ਦਾ ਇਹ ਦਿਹਾੜੀ ਦਾ ਇਹ ਹੁੰਦਾ ਵੀ ਸਵੇਰੇ ਦਿਹਾੜੀ ਕਿਤੇ ਮਿਲੂ ਜਾਂ ਨਹੀਂ ਮਿਲੂ, ਉਹਨਾਂ ਵਾਸਤੇ ਹੋਰ ਸਮੱਸਿਆ ਹੋ ਜਾਂਦੀ ਹੈ। ਸੋ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਸਾਡੀ ਪਾਰਟੀ ਵੱਲੋਂ ਜਿਹੜਾ ਥਾਂ ਥਾਂ ਤੇ ਜਾ ਕੇ ਇਹੋ ਜਿਹੇ ਪਰਿਵਾਰਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਜ਼ਰੂਰੀ ਰਾਸ਼ਨ ਮੁਹੱਈਆ ਕੀਤਾ ਜਾ ਰਿਹਾ ਹੈ। ਸੋ ਅੱਜ ਖਡਾਲ ਕਲਾਂ ਦੇ ਤੇ ਖਡਾਲ ਤੇ ਸ਼ੇਖੂ ਖਡਾਲ ਦੇ, ਐਕੋ ਖਡਾਲ ਦੇ ਸਾਂਝੇ ਸਕੂਲ ਦੇ ਵਿੱਚ ਖੜ੍ਹ ਕੇ ਅਸੀਂ ਜਿਹੜੇ ਸਾਡੇ ਕੋਲੇ ਸ਼ਨਾਖਤ ਕੀਤੀ ਸਾਡੇ ਸਰਪੰਚ ਸਾਹਿਬ ਨੇ, ਅਵਤਾਰ ਸਿੰਘ ਨੇ, ਸਾਡੇ ਵੱਲੋਂ ਪਿੰਡ ਦੇ ਪੰਚਾਇਤ ਨੇ, ਸੋ ਸਰਕਾਰ ਵੱਲੋਂ ਇਹਨਾਂ ਦੀ ਜਿਹੜੀ ਹੈਗੀ ਹੈ ਉਹ ਅਸੀਂ ਜ਼ਰੂਰੀ ਰਾਸ਼ਨ ਹੈ ਉਹ ਦੇਣ ਵਾਸਤੇ ਅੱਜ ਆਏ ਹਾਂ। ਸੋ ਮੇਰੇ ਸਾਰੇ ਪਿੱਛੇ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਵੀ ਖੜੇ ਨੇ ਇਸ ਇਲਾਕੇ ਦੇ। ਸੋ ਆਸ ਕਰਦੇ ਹਾਂ ਸੱਚੇ ਪਾਤਸ਼ਾਹ ਮੂਹਰੇ ਕਿ ਜਿਹੜਾ ਇਹ ਤਰਾਸਦੀ ਹੈ, ਜਿਹੜਾ ਇਹ ਦੁੱਖ ਦੀ ਘੜੀ ਹੈ, ਇਹਨੂੰ ਦੂਰ ਕਰੀ ਤੇ ਇਹਨਾਂ ਨੂੰ ਆਪਣਾ ਪਰਿਵਾਰ ਨੂੰ ਬਲ ਬਖਸ਼ੀ ਕਿ ਇਹ ਹੋਏ। ਬਹੁਤ ਸਾਰੇ ਮਾਝੇ ਦੇ ਦੁਆਬੇ 'ਚ ਸਾਰੇ ਪਿੰਡਾਂ ਦੇ ਪਿੰਡ ਰੁੜ ਗਏ ਨੇ, ਉਹਨਾਂ ਨੂੰ ਵੇਖ ਕੇ ਲੱਗਦਾ ਵੀ ਸਾਡਾ ਬਹੁਤ ਘੱਟ ਹੈ। ਸੋ ਫਿਰ ਵੀ ਜਿੰਨਾ ਦੁੱਖ ਹੋਇਆ, ਜਿੰਨਾ ਕੋਈ ਕਿਸੇ ਘਾਟ ਪਈ ਹੈ, ਉਹ ਬਹੁਤ ਵੱਡੀ ਹੈ ਸਾਰਿਆਂ ਵਾਸਤੇ। ਸੋ ਅਸੀਂ ਬਿਲਕੁਲ ਤੁਹਾਡੀ ਸੇਵਾ ਕਰਨ ਵਾਸਤੇ ਤਿਆਰ ਹਾਂ। ਹੁਣ ਆਪਾਂ ਕੀ ਨਾਮ ਬੋਲੇ?
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ ਜੀ।
ਹਾਂਜੀ, ਅੱਛਾ, ਇਹਨਾਂ ਨਾਮ ਹੈ। ਹਾਂਜੀ, ਲਓ ਜੀ।
ਕੀ ਨਾਮ?
ਤਰਸੇਮ ਸਿੰਘ, ਮਮਤਾ ਕੌਰ ਵਾਈਫ
ਲੈ ਭਾਈ, ਕਿੱਥੋਂ ਕਰ ਲਓ। ਠੀਕ ਹੈ ਭਾਈ,
ਤਰਸੇਮ ਪੁੱਤਰ ਜੱਗਰ ਸਿੰਘ ਜੀ।
ਆ ਜਾਓ ਵਿਨੇ।
ਬਲਵਿੰਦਰ ਸਿੰਘ ਪੁੱਤਰ ਗਾਡੂ ਸਿੰਘ।
ਕਿੱਥੇ ਲੈ ਭਾਈ,
ਰਘਵੀਰ ਸਿੰਘ ਪੁੱਤਰ ਚੰਨਣ ਸਿੰਘ। ਰਤਨ ਲਾਲ ਪ੍ਰਜਾਪਤੀ ਜੀ। ਰਾਜਕੌਰ ਪਤਨੀ ਟਹਿਲ ਸਿੰਘ।
ਕੋਈ ਭਾਈ
ਕਰਨੈਲ ਸਿੰਘ ਪੁੱਤਰ ਨਰਿੰਜਨ ਸਿੰਘ।
ਸਰਪੰਚ ਸਾਹਿਬ
ਗੱਗੂ ਸਿੰਘ ਪੁੱਤਰ ਗਾੜ ਸਿੰਘ।
ਪੁਰਾਣਾ
ਫੁੱਲਾ ਸਿੰਘ ਪੁੱਤਰ ਗਜਨ ਸਿੰਘ ਜੀ ਪਹੁੰਚੇ ਨੇ।
ਹੋਰ ਕਿਹੜਾ ਹੈ?
ਹਾਂਜੀ, ਗੁਰਦੇਵ ਸਿੰਘ ਪੁੱਤਰ ਕਪੂਰ ਸਿੰਘ ਜੀ।
ਤੇ ਮੁੰਡੇ ਦਾ
ਹਾਂ, ਇੱਕ ਪਹੁੰਚਾ ਦਾਂਗੇ ਜੀ।
ਕਿਹੜਾ?
ਬੋਲੂ ਸਿੰਘ।
ਕੀ ਹੋ ਗਿਆ ਤੈਨੂੰ? ਭੋਲਾ ਸਿੰਘ ਰਹਿ ਗਿਆ।
ਹਾਂ, ਭੋਲਾ ਸਿੰਘ ਪੁੱਤਰ ਗੱਜਣ ਸਿੰਘ ਜੀ, ਭੋਲਾ ਉਹਨਾਂ ਦਾ ਰਹਿ ਗਿਆ ਜੀ।
ਇੱਕ ਮੈਂ ਗੱਲ ਕਰਾਂ ਨਾ, ਉਹ ਅਸੀਂ ਧਿਆਨ ਲਾਂਗੇ ਭਾਈ ਸਾਹਿਬ ਦੇ।
ਹਾਂਜੀ।
ਸੋ ਆਸ ਕਰਦੇ ਹਾਂ ਵੀ ਜਦੋਂ ਕੋਈ ਤਕਲੀਫ ਹੋਰ ਵੀ ਹੋਈ ਤਾਂ ਪੰਜਾਬ ਸਰਕਾਰ ਵੱਲੋਂ ਤੇ ਜਿੰਨੇ ਵੀ ਪਾਰਟੀ ਵਰਕਰਾਂ ਅਸੀਂ ਉਹਨਾਂ ਵੱਲੋਂ ਨਿੱਜੀ ਤੌਰ ਤੇ ਮਦਦ ਕਰ ਰਹਾਂਗੇ। ਸਾਰਿਆਂ ਦੇ ਇੱਕ ਜਿਹੜੇ ਜਿੰਨਾ ਦੂਆ ਸਰਵੇ ਹੋਊਗਾ, ਜਿੰਨਾ ਫਸਲਾਂ ਦਾ ਨੁਕਸਾਨ ਹੋਇਆ ਹੈ, ਉਹ ਫਸਲਾਂ ਦੇ ਸਰਵੇ ਹੋਊਗਾ, ਉਹਨਾਂ ਨੂੰ ਮੁਆਵਜ਼ਾ ਮਿਲੂਗਾ। ਇਸ ਤਰ੍ਹਾਂ ਘਰਾਂ ਦਾ ਵੀ ਅਸੀਂ ਸਰਵੇ ਕਰਵਾਵਾਂਗੇ, ਉਹਨਾਂ ਵੀ ਅਸੀਂ ਬਣਦਾ ਮੁਆਵਜ਼ਾ ਦੇਵਾਂਗੇ। ਧੰਨਵਾਦ।